ਸਤਿ ਸ਼੍ਰੀ ਅਕਾਲ, ਪੰਜਾਬ ਨਿਊਜ਼ ਵੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਮੈਂ ਹਰਵਿਨ ਕੌਰ ਸਵਾਗਤ ਕਰਦੀ ਹਾਂ। ਖਬਰਾਂ ਦੀ ਸ਼ੁਰੂਆਤ ਕਰ ਲੈਂਦੇ ਹਾਂ ਸੁਰਖੀਆਂ ਦੇ ਨਾਲ। ਭਾਈ ਅੰਮ੍ਰਿਤਪਾਲ ਸਿੰਘ ਦੀ ਪੈਰੋਲ ਅਰਜ਼ੀ ਤੇ ਅੱਜ ਮੁੜ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਟਲੀ ਸੁਣਵਾਈ। ਹੁਣ 16 ਦਸੰਬਰ ਨੂੰ ਹੋਵੇਗੀ ਅਗਲੀ ਸੁਣਵਾਈ। ਸਿੱਖਾਂ ਦੀ ਪਛਾਣ ਮਿਟਾਉਣ ਲਈ ਅੱਜ ਸਿੱਖਾਂ ਦੇ ਮੂੰਹ ਦੇ ਵਿੱਚ ਧੱਕੇ ਨਾਲ ਪਾਈ ਜਾ ਰਹੀ ਹੈ ਹਿੰਦੂਤਵੀ ਸ਼ਬਦਾਵਲੀ। ਜੁਝਾਰ ਸਿੰਘ ਦਾ ਬਿਆਨ, ਕਿਹਾ ਅੱਜ ਪੰਥ ਵਿਰੋਧੀ ਤਾਕਤਾਂ ਸਿੱਖਾਂ ਦੇ ਨਿਆਰੇਪਣ ਨੂੰ ਕਰਨਾ ਚਾਹੁੰਦੀਆਂ ਹਨ ਖਤਮ। ਸਾਡੇ ਪਿੰਡ ਵਿੱਚ ਸ਼ਰੇਆਮ ਵਿਕਦਾ ਹੈ ਨਸ਼ਾ, ਚਿੱਟੇ ਨਾਲ ਸਾਡੇ ਪਿੰਡ ਦੇ 15 ਮੁੰਡੇ ਮਰ ਗਏ, ਝਾੜੀਆਂ ਵਿੱਚੋਂ ਮਿਲ ਰਹੀਆਂ ਹਨ ਲਾਸ਼ਾਂ, ਮਲੋਟ ਦੇ ਪਿੰਡ ਵਾਸੀਆਂ ਦਾ ਬਿਆਨ। ਪੰਜਾਬ ਸਰਕਾਰ ਨੇ ਹੁਣ 3000 ਕਰੋੜ ਦੀ ਜਾਇਦਾਦ ਵੇਚਣ ਦਾ ਲਿਆ ਫੈਸਲਾ। ਸਮਾਜ ਸੇਵੀ ਲੱਖਾ ਸਿਧਾਣਾ ਨੇ ਚੁੱਕੇ ਸਵਾਲ, ਕਿਹਾ ਜਾਗੋ ਪੰਜਾਬੀਓ ਜਾਗੋ, ਰਿਉੜੀਆਂ ਵਾਂਗ ਵੇਚਿਆ ਜਾ ਰਿਹਾ ਹੈ ਪੰਜਾਬ। ਤੇ ਹੁਣ ਖਬਰਾਂ ਵਿਸਥਾਰ ਦੇ ਨਾਲ। ਖਡੂਰ ਸਾਹਿਬ ਤੋਂ ਮੈਂਬਰ ਪਾਰਲੀਮੈਂਟ ਭਾਈ ਅੰਮ੍ਰਿਤਪਾਲ ਸਿੰਘ ਦੀ ਪੈਰੋਲ ਅਰਜ਼ੀ ਤੇ ਅੱਜ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਹੋਣ ਵਾਲੀ ਅਹਿਮ ਸੁਣਵਾਈ ਟਲ ਗਈ ਹੈ। ਹਾਈ ਕੋਰਟ ਬਾਰ ਐਸੋਸੀਏਸ਼ਨ ਦੇ ਵੱਲੋਂ ਕੰਮਕਾਜ ਠੱਪ ਰੱਖਣ ਦੇ ਫੈਸਲੇ ਕਾਰਨ ਅੱਜ ਅਦਾਲਤੀ ਕਾਰਵਾਈ ਅੱਗੇ ਨਹੀਂ ਵਧ ਸਕੀ ਹੈ। ਅਦਾਲਤ ਨੇ ਮਾਮਲੇ ਦੀ ਅਗਲੀ ਸੁਣਵਾਈ ਭਲਕੇ 16 ਦਸੰਬਰ ਨੂੰ ਤੈਅ ਕੀਤੀ ਹੈ। ਦੱਸ ਦਈਏ ਕਿ ਹਰਿਆਣਾ ਪੁਲਿਸ ਦੇ ਵੱਲੋਂ ਇੱਕ ਵਕੀਲ ਦੇ ਨਾਲ ਕੀਤੀ ਗਈ ਕਥਿਤ ਬਦਸਲੂਕੀ ਦੇ ਵਿਰੋਧ ਵਿੱਚ ਅੱਜ ਹਾਈ ਕੋਰਟ ਦੇ ਵਕੀਲਾਂ ਨੇ ਕੰਮਕਾਜ ਬੰਦ ਰੱਖਿਆ ਹੋਇਆ ਸੀ। ਇਸੇ ਕਾਰਨ ਭਾਈ ਅੰਮ੍ਰਿਤਪਾਲ ਸਿੰਘ ਦੇ ਕੇਸ ਸਮੇਤ ਕਈ ਹੋਰ ਅਹਿਮ ਕੇਸਾਂ ਦੀ ਸੁਣਵਾਈ ਨਹੀਂ ਹੋ ਸਕੀ ਹੈ। ਹੁਣ 16 ਦਸੰਬਰ ਨੂੰ ਅੰਮ੍ਰਿਤਪਾਲ ਸਿੰਘ ਦੀ ਪੈਰੋਲ ਅਰਜ਼ੀ ਉੱਤੇ ਸੁਣਵਾਈ ਹੋਵੇਗੀ। ਬੀਤੇ ਦਿਨੀ ਸੀਨੀਅਰ ਵਕੀਲ ਭਾਈ ਜਸਪਾਲ ਸਿੰਘ ਮੱਝਪੁਰ ਨੂੰ ਕਿਰਪਾਨ ਪਾਈ ਹੋਣ ਕਰਕੇ ਤਿਹਾੜ ਜੇਲ੍ਹ ਅੰਦਰ ਦਾਖਲ ਨਹੀਂ ਹੋਣ ਦਿੱਤਾ ਗਿਆ ਸੀ। ਦਰਅਸਲ ਭਾਈ ਜਸਪਾਲ ਸਿੰਘ ਮੱਝਪੁਰ ਨੇ ਭਾਈ ਹਰਦੀਪ ਸਿੰਘ ਸ਼ੇਰਾ, ਰਮਨਦੀਪ ਸਿੰਘ ਬੱਗਾ ਤੇ ਜੱਗੀ ਜੋਹਲ ਦੇ ਕੇਸਾਂ ਸੰਬੰਧੀ ਮੁਲਾਕਾਤ ਕਰਨੀ ਸੀ, ਪਰ ਉਹਨਾਂ ਨੂੰ ਮੁਲਾਕਾਤ ਨਹੀਂ ਕਰਨ ਦਿੱਤੀ ਗਈ ਅਤੇ ਕਿਹਾ ਗਿਆ ਕਿ ਜੇ ਮੁਲਾਕਾਤ ਕਰਨੀ ਹੈ ਤਾਂ ਤੁਹਾਨੂੰ ਕਿਰਪਾਨ ਉਤਾਰਨੀ ਪਵੇਗੀ, ਜਿਸ ਤੋਂ ਬਾਅਦ ਉਹਨਾਂ ਨੇ ਇੱਕ ਵੀਡੀਓ ਵੀ ਜਾਰੀ ਕੀਤੀ ਸੀ ਅਤੇ ਕਿਹਾ ਸੀ ਕਿ ਪਿਛਲੇ 20 ਸਾਲਾਂ ਤੋਂ ਤਿਹਾੜ ਅਤੇ ਮੰਡੋਲੀ ਜੇਲ੍ਹ ਵਿੱਚ ਬੰਦੀ ਸਿੰਘਾਂ ਨਾਲ ਮੈਂ ਮੁਲਾਕਾਤ ਕਰਦਾ ਆ ਰਿਹਾ ਹਾਂ, ਪਰ ਇਸ ਤਰ੍ਹਾਂ ਕਦੇ ਨਹੀਂ ਹੋਇਆ ਜੋ ਹੁਣ ਮੇਰੇ ਨਾਲ ਹੋ ਰਿਹਾ। ਇਸ ਸੰਬੰਧੀ ਹੁਣ ਭਾਈ ਰਣਜੀਤ ਸਿੰਘ ਦਾ ਬਿਆਨ ਵੀ ਸਾਹਮਣੇ ਆਇਆ। ਉਹਨਾਂ ਦਾ ਕਹਿਣਾ ਹੈ ਕਿ ਇੱਕ ਵਾਰ ਮੁੜ ਸਿੱਖ ਕੌਮ ਨੂੰ ਹਕੂਮਤ ਨੇ ਗੁਲਾਮੀ ਦਾ ਅਹਿਸਾਸ ਕਰਵਾਇਆ ਹੈ।
ਤੇ ਹੁਣ ਸਰਕਾਰ ਨੇ, ਜੇਲ੍ਹ ਪ੍ਰਸ਼ਾਸਨ ਨੇ ਉਹਨਾਂ ਨੂੰ ਰੋਕ ਕੇ ਸਿੱਖ ਕੌਮ ਨੂੰ ਇੱਕ ਵਾਰ ਫਿਰ ਗੁਲਾਮੀ ਦਾ ਜਿਹੜਾ ਅਹਿਸਾਸ ਆ ਉਹ ਕਰਵਾਇਆ ਆ। ਸੋ ਵਾਰ-ਵਾਰ ਸਿੱਖਾਂ ਨੂੰ ਇੱਕ ਪੀੜ ਦਿੱਤੀ ਜਾਂਦੀ ਹੈ, ਸੰਤਾਪ ਦੇਣ ਦੀ ਜਿਹੜੀ ਕੋਸ਼ਿਸ਼ ਆ ਉਹਨਾਂ ਵੱਲੋਂ ਕੀਤੀ ਜਾ ਰਹੀ ਹੈ, ਜੋ ਖਾਲਸਾ ਪੰਥ ਬਰਦਾਸ਼ਤ ਨਹੀਂ ਕਰੇਗਾ। ਇਹ ਕਿਰਪਾਨ ਇਹ ਸਿੱਖ ਕੌਮ ਦਾ ਅੰਗ ਆ। ਗੁਰੂ ਸਾਹਿਬ ਜੀ ਨੇ ਆਖਿਆ ਆ, ਜਬ ਹਮਰੇ ਦਰਸ਼ਨ ਕੋ ਆਵੋ, ਬਨ ਸੁਚੇਤ ਤਨ ਸ਼ਸਤਰ ਸਜਾਵੋ, ਕਛ ਕਿਰਪਾਨ ਨਾ ਕਬਹੂ ਤਿਆਗੈ। ਸੋ ਜੋ ਕੁਝ ਸਰਕਾਰਾਂ ਦੇ ਵੱਲੋਂ ਕੀਤਾ ਜਾ ਰਿਹਾ ਆ, ਸਰਕਾਰਾਂ ਨੂੰ ਆਪਣੀਆਂ ਹਰਕਤਾਂ ਤੋਂ ਬਾਜ਼ ਆਉਣਾ ਚਾਹੀਦਾ ਆ। ਤੇ ਇਹ ਵੀ ਦੱਸ ਦਈਏ ਕਿ ਇਹਨਾਂ ਕਿਰਪਾਨਾਂ ਦੇ ਨਾਲ ਹੀ ਮੁਗਲਾਂ ਨੂੰ ਭਜਾਇਆ ਸੀ, ਇਹਨਾਂ ਕਿਰਪਾਨਾਂ ਦੇ ਨਾਲ ਹੀ ਖਾਲਸੇ ਨੇ ਅੰਗਰੇਜ਼ਾਂ ਨੂੰ ਭਜਾਇਆ ਸੀ ਤੇ ਇਹਨਾਂ ਕਿਰਪਾਨਾਂ ਦੇ ਨਾਲ ਹੀ ਖਾਲਸੇ ਨੇ ਭਾਰਤੀਆਂ ਨੂੰ ਜਿਹੜੀ ਆਜ਼ਾਦੀ ਆ ਉਹ ਦਵਾਈ ਸੀ ਤੇ ਇਹਨਾਂ ਕਿਰਪਾਨਾਂ ਦੇ ਨਾਲ ਹੀ, ਇਹਨਾਂ ਸ਼ਸਤਰਾਂ ਦੇ ਨਾਲ ਹੀ ਗਜਨੀ ਦੇ ਬਾਜ਼ਾਰਾਂ ਦੇ ਵਿੱਚੋਂ ਹਿੰਦੂਆਂ ਦੀਆਂ ਬਹੁ ਬੇਟੀਆਂ ਅਸੀਂ ਮੁਗਲਾਂ ਅਫਗਾਨਾਂ ਤੋਂ ਜਿਹੜੀਆਂ ਬਚਾ ਕੇ ਆ ਉਹ ਲਿਆਉਂਦੇ ਰਹੇ ਆ। ਸੋ ਸਰਕਾਰ ਨੂੰ, ਪ੍ਰਸ਼ਾਸਨ ਨੂੰ ਕੀ ਸਾਡੇ ਸਿੱਖੀ ਸਰੂਪ ਤੋਂ, ਕੀ ਸਾਡੀ ਕਿਰਪਾਨ ਤੋਂ ਤਕਲੀਫ ਆ? ਜਦੋਂ ਕਿ ਸੰਵਿਧਾਨ ਦੇ ਵਿੱਚ ਵੀ ਇਹ ਗੱਲ ਲਿਖੀ ਹੋਈ ਏ ਕਿ ਜਿਹੜਾ ਸਿੱਖ ਆ ਉਹ ਕਿਰਪਾਨ ਰੱਖ ਸਕਦਾ ਆ, ਪਰ ਫਿਰ ਤੁਸੀਂ ਦੱਸੋ ਕਿ ਖੁਦ ਹੀ ਸਰਕਾਰ ਸੰਵਿਧਾਨ ਦੀਆਂ ਵੀ ਜਿਹੜੀਆਂ ਧੱਜੀਆਂ ਆ ਉਹ ਕਿਉਂ ਉਡਾ ਰਹੀ ਹੈ? ਕਿਉਂਕਿ ਤੁਸੀਂ ਸੰਵਿਧਾਨ ਕਾਨੂੰਨ ਦੀਆਂ ਗੱਲਾਂ ਬੜੀਆਂ ਕਰਦੇ ਹੁੰਦੇ ਹੋ ਨਾ, ਤੇ ਕਾਨੂੰਨ ਦੇ ਦਾਇਰੇ ਤੋਂ ਵੀ ਤੁਸੀਂ ਜਿਹੜਾ ਬਾਹਰ ਹੋ ਕੇ ਸਰਕਾਰਾਂ ਜਿਹੜੀਆਂ, ਪ੍ਰਸ਼ਾਸਨ ਜਿਹੜਾ ਆ ਉਹ ਕੰਮ ਕਰਦਾ ਪਿਆ ਆ। ਸੋ ਇਸ ਕਰਕੇ ਜਿਹੜੇ ਜਿਹੜੇ ਵੀ ਲੋਕ ਕਿਰਪਾਨ ਦਾ ਜਿਹੜਾ ਵਿਰੋਧ ਆ ਉਹ ਕਰਦੇ ਪਏ ਆ ਜਾਂ ਸਿੱਖਾਂ ਨੂੰ ਇਹ ਕਹਿੰਦੇ ਆ ਕਿ ਭਾਈ ਕਿਰਪਾਨ ਲਾਹ ਕੇ ਆਓ, ਸੋ ਉਹਨਾਂ ਲੋਕਾਂ ਨੂੰ ਜਿਹੜੀ ਸ਼ਰਮ ਆ ਹੋਣੀ ਚਾਹੀਦੀ ਹੈ। ਸੋ ਜੋ ਜੇਲ੍ਹ ਪ੍ਰਸ਼ਾਸਨ ਨੇ ਜਾਂ ਸਰਕਾਰ ਨੇ ਐਡਵੋਕੇਟ ਜਸਪਾਲ ਸਿੰਘ ਮੰਝਪੁਰ ਨਾਲ ਵਤੀਰਾ ਕੀਤਾ ਆ, ਅਸੀਂ ਸਿੱਖ ਯੂਥ ਫੈਡਰੇਸ਼ਨ ਭਿੰਡਰਾਂਵਾਲਾ ਵੱਲੋਂ ਨਿਖੇਧੀ ਕਰਦੇ ਹਾਂ। ਸੋ ਇਸ ਤਰ੍ਹਾਂ ਦੀਆਂ ਅਜਿਹੀਆਂ ਕਈ ਘਟਨਾਵਾਂ ਅਕਸਰ ਹੀ ਸਾਹਮਣੇ ਆਉਂਦੀਆਂ ਰਹਿੰਦੀਆਂ। ਏਅਰਪੋਰਟਾਂ ਤੇ ਨੌਜਵਾਨਾਂ ਨੂੰ ਰੋਕਿਆ ਜਾਂਦਾ ਆ, ਸਕੂਲਾਂ ਦੇ ਵਿੱਚ ਕੜੇ ਲੁਹਾਏ ਜਾਂਦੇ ਆ, ਕਿਰਪਾਨ ਜਿਹੜੀ ਲੁਹਾਈ ਜਾਂਦੀ ਆ, ਦਸਤਾਰਾਂ ਵੀ ਜਿਹੜੀਆਂ ਚੈੱਕ ਆ ਉਹ ਕੀਤੀਆਂ ਜਾਂਦੀਆਂ ਆ। ਸੋ ਇਹ ਵਾਰ-ਵਾਰ ਸਿੱਖ ਕੌਮ ਨੂੰ ਨਾ ਜਿਹੜਾ ਆ ਉਹ ਛੇੜਿਆ ਜਾਵੇ। ਅਸੀਂ ਸ਼ਾਂਤੀ ਦੇ ਨਾਲ ਰਹਿਣਾ ਚਾਹੁੰਦੇ ਆ, ਪਰ ਸਰਕਾਰ ਉਹ ਵਾਰ-ਵਾਰ ਸਿੱਖਾਂ ਨੂੰ ਗੁਲਾਮੀ ਦਾ ਜਿਹੜਾ ਅਹਿਸਾਸ ਆ ਕਰਵਾ ਰਹੀ ਹੈ। ਉਹਨਾਂ ਦੇ ਜਜ਼ਬਾਤਾਂ ਨੂੰ ਜਿਹੜੀ ਸਰਕਾਰ ਆ ਉਹ ਖੁਦ ਹੀ ਜਿਹੜਾ ਛੇੜਦੀ ਪਈ ਹੈ, ਜਿੱਥੋਂ ਸਾਫ਼ ਇਹ ਪਤਾ ਲੱਗਦਾ ਪਿਆ ਆ ਕਿ ਸਰਕਾਰ ਨੂੰ ਸਾਡੇ ਸਿੱਖੀ ਸਰੂਪ ਤੋਂ, ਸਾਡੇ ਕਕਾਰਾਂ ਤੋਂ, ਸਾਡੇ ਇਸ਼ਟ ਤੋਂ, ਸਾਡੇ ਧਰਮ ਦੀ ਮਰਿਆਦਾ ਤੋਂ, ਸਾਡੇ ਪਹਿਰਾਵੇ ਤੋਂ ਸਰਕਾਰ ਨੂੰ ਕਿੰਨੀ ਜ਼ਿਆਦਾ ਜਿਹੜੀ ਆ ਉਹ ਤਕਲੀਫ ਹੈਗੀ।
ਪੰਜਾਬ ਸਰਕਾਰ ਨੇ ਹੁਣ 3000 ਕਰੋੜ ਦੀ ਜਾਇਦਾਦ ਵੇਚਣ ਦਾ ਫੈਸਲਾ ਕੀਤਾ, ਜਿਸ ਦੇ ਵਿੱਚ ਅਹਿਮ 15 ਜਾਇਦਾਦਾਂ ਸ਼ਾਮਿਲ ਹਨ। ਜਿਸ ਸੰਬੰਧੀ ਸਮਾਜ ਸੇਵੀ ਲੱਖਾ ਸਿਧਾਣਾ ਨੇ ਮਾਨ ਸਰਕਾਰ ਨੂੰ ਸਵਾਲਾਂ ਦੇ ਘੇਰੇ ਵਿੱਚ ਖੜ੍ਹਾ ਕੀਤਾ। ਉਹਨਾਂ ਦਾ ਕਹਿਣਾ ਕਿ ਜਾਗੋ ਪੰਜਾਬੀਓ ਜਾਗੋ ਅਤੇ ਰਿਉੜੀਆਂ ਵਾਂਗ ਸਾਡੇ ਪੰਜਾਬ ਨੂੰ ਵੇਚਿਆ ਜਾ ਰਿਹਾ ਹੈ।
ਹਾਂ ਵੀ ਪਿੰਡਾਂ ਵਾਲਿਓ, ਦਾਰੂਆਂ ਦੂਰੂਆਂ ਆਪਾਂ ਪੀ ਲੀਆਂ ਮੁਫਤ ਦੀਆਂ, ਹੁਣ ਲਹਿ ਗਈ ਹੋਣੀ ਆ। ਝੰਡੇ ਝੁੰਡੇ ਵੀ ਆਪਾਂ ਇਹਨਾਂ ਗਦਾਰਾਂ ਦੇ ਕਈ ਦਿਨ ਚੱਕ ਕੇ ਜੁੱਤੀਆਂ ਜੁੱਤੀਆਂ ਚੱਟ ਲਈਆਂ ਇਹਨਾਂ ਦੀਆਂ। ਹੁਣ ਜੇ ਵਿਹਲ ਮਿਲ ਗਈ ਤਾਂ ਥੱਲੇ ਆ ਦਿੱਤੀ ਹੋਈ ਖਬਰ ਪੜ੍ਹ ਲਿਓ, ਕਿਵੇਂ ਰਿਉੜੀਆਂ ਵਾਂਗੂ ਪੰਜਾਬ ਨੂੰ ਵੇਚਿਆ ਜਾ ਰਿਹਾ।
ਇਹ ਨਾ ਸੋਚੋ ਵੀ ਇਹ ਸਰਕਾਰੀ ਜਾਇਦਾਦ ਆ, ਇਹ ਤੋਂ ਅਸੀਂ ਕੀ ਲੈਣਾ। ਇਹ ਸਰਕਾਰੀ ਨਹੀਂ, ਸਾਡੀ ਆ, ਤੁਹਾਡੀ ਆ, ਇਹ ਪੰਜਾਬ ਦੀ ਆ। ਇਹਨਾਂ ਨੇ ਹੌਲੀ ਹੌਲੀ ਇੱਥੇ ਨਹੀਂ ਰੁਕਣਾ। ਲੈਂਡ ਪੂਲਿੰਗ ਨੀਤੀ ਵਾਂਗੂ ਤੁਹਾਡੀਆਂ ਜ਼ਮੀਨਾਂ ਵੀ ਇਹਨਾਂ ਨੇ ਛੱਡਣੀਆਂ ਨਹੀਂ, ਯਾਦ ਰੱਖਿਓ। ਅਕਲ ਨੂੰ ਹੱਥ ਮਾਰ ਲਓ। ਸਾਰਾ ਪੰਜਾਬ ਇਹ ਵੇਚ ਰਹੇ ਆ, ਸਾਰਾ ਪੰਜਾਬ ਤਬਾਹ ਕਰ ਰਹੇ ਨੇ ਤੇ ਤੁਸੀਂ ਹਲੇ ਵੀ ਇਹਨਾਂ ਦੀ ਜਿੰਦਾਬਾਦ ਜਿੰਦਾਬਾਦ ਕਰੀ ਜਾਂਦੇ ਹੋ। ਅਕਲ ਨੂੰ ਹੱਥ ਮਾਰ ਲਓ ਪੰਜਾਬੀਓ, ਅਕਲ ਨੂੰ ਹੱਥ ਮਾਰ ਲਓ। ਕੀ ਹਾਲਾਤ ਪੰਜਾਬ ਦੇ ਬਣੀ ਜਾਂਦੇ ਆ।
ਆਰਐਸਐਸ ਅਤੇ ਬੀਜੇਪੀ ਦੇ ਵੱਲੋਂ ਹੁਸ਼ਿਆਰਪੁਰ ਜ਼ਿਲ੍ਹੇ ਦੇ ਤਲਵਾੜਾ ਵਿੱਚ ਸਥਿਤ ਡੀਏਵੀ ਸਕੂਲ ਉੱਤੇ ਕਬਜ਼ਾ ਕਰਨ ਦੀ ਕੋਸ਼ਿਸ਼ ਰਚੀ ਜਾ ਰਹੀ ਹੈ, ਜਿਸ ਦੇ ਵਿਰੋਧ ਵਿੱਚ ਪਿਛਲੇ ਕਈ ਦਿਨਾਂ ਤੋਂ ਧਰਨਾ ਦਿੱਤਾ ਜਾ ਰਿਹਾ ਹੈ ਤੇ 20 ਦਸੰਬਰ ਨੂੰ ਸਕੂਲ ਦੇ ਬਾਹਰ ਵੱਡਾ ਇਕੱਠ ਸੱਦਿਆ ਗਿਆ, ਜਿਸ ਦੇ ਵਿੱਚ ਵੱਧ ਤੋਂ ਵੱਧ ਲੋਕਾਂ ਨੂੰ ਪਹੁੰਚਣ ਦੀ ਅਪੀਲ ਵੀ ਕੀਤੀ ਜਾ ਰਹੀ ਹੈ।
ਤੁਹਾਡਾ ਸ਼ਹਿਰ ਖਤਮ ਕਰਤਾ, ਤੁਹਾਡੇ ਰੁਜ਼ਗਾਰ ਖਤਮ ਕਰਤੇ, ਤੁਹਾਡੇ ਬੱਚਿਆਂ ਨੂੰ ਨੌਕਰੀਆਂ ਨਹੀਂ ਹੈ। ਅੱਜ ਜਿਹੜੀ ਇੱਕ ਚੀਜ਼ ਤੁਹਾਨੂੰ ਮਿਲਦੀ ਸੀ ਪੜ੍ਹਾਈ ਘੱਟ ਪੈਸੇ ਤੇ ਚੰਗੀ, ਉਹ ਵੀ ਖੋਹਣ ਦੀ ਤਿਆਰੀ ਹੈ। ਤੁਹਾਡੇ ਹਸਪੀਟਲ ਬੰਦ ਕਰਾ ਦਿੱਤੇ ਗਏ। ਅੱਜ ਵੀ ਚੁੱਪ ਰਹੇ ਤਾਂ ਆਉਣ ਵਾਲੀ ਪੀੜ੍ਹੀ ਤੁਹਾਨੂੰ ਸਵਾਲ ਕਰੂਗੀ ਕਿ ਜਦੋਂ ਆਖਰੀ ਸਾਹਾਂ ਤੇ ਸ਼ਹਿਰ ਸੀਗਾ, ਤੁਸੀਂ ਕੀ ਕਰ ਰਹੇ ਸੀਗੇ? ਤਲਵਾੜਾ ਵਾਸੀਓ, ਤੁਹਾਡੀ ਮੇਰੇ ਨਾਲ ਨਾਰਾਜ਼ਗੀ ਹੋ ਸਕਦੀ ਹੈ, ਤੁਹਾਡੀ ਹਰਸ਼ ਮਹਿਤਾ ਨਾਲ ਨਾਰਾਜ਼ਗੀ ਹੋ ਸਕਦੀ ਹੈ, ਤੁਹਾਡੀ ਸ਼ਿਵਮ ਬਖਸ਼ੀ ਨਾਲ ਨਾਰਾਜ਼ਗੀ ਹੋ ਸਕਦੀ ਹੈ, ਪਰ ਤੁਹਾਡੀ ਤਲਵਾੜੇ ਨਾਲ ਨਾਰਾਜ਼ਗੀ ਨਹੀਂ ਹੋਣੀ ਚਾਹੀਦੀ। ਤੁਹਾਡੀ ਇੱਕ ਚੰਗੇ ਸਕੂਲ ਨਾਲ ਨਾਰਾਜ਼ਗੀ ਨਹੀਂ ਹੋਣੀ ਚਾਹੀਦੀ। ਇਹ 20 ਤਰੀਕ ਦੀ ਕਾਲ ਸਰਕਾਰਾਂ ਨੂੰ ਜਗਾਉਣ ਲਈ ਤੇ ਪੂਰੇ ਪੰਜਾਬ ਨੂੰ ਸੁਨੇਹਾ ਦੇਣ ਲਈ ਕਿ ਜਦੋਂ ਜਦੋਂ ਸਰਕਾਰਾਂ ਆਪਣੀਆਂ ਜ਼ਿੰਮੇਵਾਰੀਆਂ ਤੋਂ ਭੱਜਣਗੀਆਂ ਤਾਂ ਲੋਕ ਇਵੇਂ ਹੀ ਸੜਕ ਤੇ ਉਤਰਨਗੇ। ਮੈਂ ਤੁਹਾਨੂੰ ਸਾਰਿਆਂ ਨੂੰ ਅਪੀਲ ਕਰਦਾਗਾ ਕਿ ਆਉਣ ਵਾਲੀ 20 ਤਰੀਕ ਨੂੰ ਵੱਡੇ ਤੌਰ ਤੇ ਇਕੱਠੇ ਹੋ ਕੇ ਈਬੀ ਕਲੋਨੀ ਦੇ ਲੋਕ ਬੀਬੀਐਮਬੀ ਡੀਏਵੀ ਸਕੂਲ ਮੂਹਰੇ ਪਹੁੰਚਣ, ਇਸ ਮੂਵਮੈਂਟ ਦਾ ਸਾਥ ਦੇਣ। ਹਜੇ ਸ਼ੁਰੂਆਤ ਹੈ, ਸਕੂਲ ਤੋਂ ਸ਼ੁਰੂਆਤ ਕੀਤੀ ਹੈ, ਅੱਗੇ ਟਾਰਗੇਟ ਵੱਧਦੇ ਹੈ। ਆਖਰ 'ਚ ਇੱਕੋ ਹੀ ਗੱਲ ਕਹੂੰਗਾ ਕਿ अभी तो ये अंगड़ाई है।
ਇੱਕ ਪਾਸੇ ਪੰਜਾਬ ਦੀ ਮਾਨ ਸਰਕਾਰ ਪੰਜਾਬ ਦੇ ਵਿੱਚ ਨਸ਼ਾ ਖਤਮ ਕਰਨ ਦੇ ਵੱਡੇ ਵੱਡੇ ਦਾਅਵੇ ਕਰ ਰਹੀ ਹੈ, ਪਰ ਦੂਜੇ ਪਾਸੇ ਆਏ ਦਿਨ ਚਿੱਟੇ ਦੇ ਨਾਲ ਪੰਜਾਬ ਦੇ ਨੌਜਵਾਨ ਮੌਤ ਦੇ ਮੂੰਹ ਜਾ ਰਹੇ ਨੇ। ਇਸ ਸੰਬੰਧੀ ਮਲੋਟ ਵਿਖੇ ਪਿੰਡ ਵਾਸੀਆਂ ਨੇ ਪੰਜਾਬ ਦੇ ਵਿੱਚ ਵੱਧ ਰਹੇ ਨਸ਼ੇ ਦੇ ਮੁੱਦੇ ਉੱਤੇ ਧਰਨਾ ਵੀ ਲਗਾਇਆ ਹੋਇਆ। ਉਹਨਾਂ ਦਾ ਕਹਿਣਾ ਹੈ ਕਿ ਸਾਡੇ ਪਿੰਡ ਦੇ ਵਿੱਚ ਸ਼ਰੇਆਮ ਨਸ਼ਾ ਵਿਕਦਾ ਹੈ। ਉਹਨਾਂ ਇਹ ਵੀ ਕਿਹਾ ਕਿ ਚਿੱਟੇ ਨਾਲ ਸਾਡੇ ਪਿੰਡ ਦੇ 15 ਮੁੰਡੇ ਮਰ ਗਏ ਨੇ। ਉਹਨਾਂ ਕਿਹਾ ਕਿ ਕਈਆਂ ਦੀਆਂ ਲਾਸ਼ਾਂ ਵੀ ਝਾੜੀਆਂ ਵਿੱਚੋਂ ਗਲੀਆਂ ਹੋਈਆਂ ਮਿਲੀਆਂ ਹਨ।
ਸਟੇਸ਼ਨ ਦੇ ਸਾਹਮਣੇ ਜਿਹੜੀਆਂ ਝਾੜੀਆਂ ਹੈ, ਉੱਥੋਂ ਇਦੋਂ ਪਹਿਲੇ ਘੱਟੋ ਘੱਟ 15 ਡੈੱਡ ਬੋਡੀਆਂ ਮਿਲ ਚੁੱਕੀਆਂ, 15 ਦੇ ਨਜ਼ਦੀਕ ਡੈੱਡ ਬੋਡੀਆਂ ਮਿਲ ਚੁੱਕੀਆਂ। ਹਰ 15, ਹਾਂ, ਚਿੱਟੇ ਵਾਲੇ ਜਿਹੜੇ ਜਿਨ੍ਹਾਂ ਦੀ ਬਾਂਹ 'ਚ ਸਰੰਜ ਲੱਗੀ ਹੁੰਦੀ ਹੈ, ਜਿਹੜੇ ਉੱਥੇ ਮਰ ਜਾਂਦੇ ਆ, ਜਿਨ੍ਹਾਂ ਦਾ ਕਿਸੇ ਨੂੰ ਪਤਾ ਵੀ ਨਹੀਂ ਲੱਗਦਾ। 8 ਦਿਨੀ, 10 ਦਿਨੀ, 15 ਦਿਨੀ ਉਹਨਾਂ ਦੀ ਡੈੱਡ ਬੋਡੀ ਮਿਲਦੀ ਹੈ, ਜਿਹੜੇ ਕਿ ਸੜੇ ਗਲੇ ਹੁੰਦੇ, ਜਿਨ੍ਹਾਂ ਦੀ ਸ਼ਨਾਖਤ ਨਹੀਂ ਹੁੰਦੀ। ਇਹ ਨਹੀਂ ਪਤਾ ਉਹ ਚਿੱਟੇ ਵਾਲੇ ਆ ਜਾਂ ਹੋ ਸਕਦਾ ਕੋਈ ਮਾਰ ਕੇ ਸਿੱਟ ਜਾਂਦਾ ਹੋਵੇ, ਜਾਂ ਚਿੱਟੇ ਵਾਲਿਆਂ ਦੇ ਘਰੇ ਚਿੱਟਾ ਪੀਂਦੇ ਮਰ ਜਾਂਦੇ ਆ, ਉਹ ਚੱਕ ਕੇ ਸੁੱਟ ਦਿੰਦੇ ਆ। ਕਦੇ ਤਾਂ ਰੇਲਵੇ ਕ੍ਰਾਸਿੰਗ ਤੇ ਮਿਲਦੀ ਹੈ, ਕਦੇ ਇੱਧਰ ਮਿਲਦੀ ਹੈ, ਕਦੇ ਜਿਹੜਾ ਡੰਪ ਹੈ ਉੱਥੋਂ ਮਿਲਦੀ ਡੈੱਡ ਬੋਡੀ। ਇਹਨਾਂ ਝਾੜੀਆਂ ਵਿੱਚੋਂ ਤਾਂ ਡੈੱਡ ਬੋਡੀਆਂ 15 ਦੇ ਕਰੀਬ ਮਿਲ ਚੁੱਕੀਆਂ। ਐਸਐਚਓ ਸਾਹਿਬ ਨੂੰ ਪਤਾ, ਜਿੰਨੇ ਵੀ ਐਸਐਚਓ ਸਾਹਿਬ ਰਹਿ ਗਏ, ਜਿੰਨਾ ਪੁਲਿਸ ਪ੍ਰਸ਼ਾਸਨ ਹੈ, ਸਭ ਨੂੰ ਪਤਾ ਵੀ ਇੱਥੋਂ ਡੈੱਡ ਬੋਡੀਆਂ ਮਿਲਦੀਆਂ, ਤੇ ਫਿਰ ਵੀ ਉਹ ਝਾੜੀਆਂ ਤੋਂ ਉੱਥੇ ਸਫਾਈ ਨਹੀਂ ਹੁੰਦੀ। ਪਹਿਲੀ ਗੱਲ ਪ੍ਰਸ਼ਾਸਨ ਨੂੰ ਮੇਰੀ ਰਿਕੁਐਸਟ ਹੈ ਵੀ ਸਟੇਸ਼ਨ ਦੇ ਸਾਹਮਣੇ ਜਿਹੜੀਆਂ ਝਾੜੀਆਂ ਉੱਥੇ ਸਫਾਈ ਕਰਾਈ ਜਾਵੇ, ਤੇ ਜ਼ਿਆਦਾ ਤੋਂ ਜ਼ਿਆਦਾ ਜਿਹੜੀ ਜੇ ਸਰਕਾਰ ਇਹਨਾਂ ਨਾਲ ਨਹੀਂ ਰਲੀ ਤਾਂ ਇਹਨਾਂ ਤੇ ਨੱਥ ਪਾਵੇ, ਚਿੱਟਾ ਬੰਦ ਹੋਣਾ ਚਾਹੀਦਾ। ਜੇਕਰ ਚਿੱਟਾ ਬੰਦ ਨਾ ਹੋਇਆ ਤੇ ਬੁਰਜਾਂ ਵਾਲੇ ਫਾਟਕ ਵਾਲੇ ਲੋਕਾਂ ਦਾ ਜਿਹੜਾ ਇਹ ਧਰਨਾ ਐਵੇਂ ਹੀ ਰਹਿਣਾ, ਇਹ ਧਰਨਾ ਵੀ ਜਾਰੀ ਰਹੂਗਾ। ਅਸੀਂ ਫਿਰ ਲੋਕਾਂ ਨੂੰ ਫੜਨਾ ਸ਼ੁਰੂ ਕਰ ਦਾਂਗੇ ਕੁੱਟਮਾਰ ਕਰਕੇ, ਫਿਰ ਆਪਦੇ ਹਿਸਾਬ ਨਾਲ ਅਸੀਂ ਜਿਹੜਾ ਉਹ ਪ੍ਰਸ਼ਾਸਨ ਨੂੰ ਛੱਡ ਕੇ ਅਸੀਂ ਆਪਦੇ ਹਿਸਾਬ ਨਾਲ ਜਿਹੜਾ ਇਸ ਕੰਮ ਨੂੰ ਅਟੈਂਡ ਕਰਾਂਗੇ, ਬਟ ਚਿੱਟਾ ਨਹੀਂ ਵਿਕਣ ਦੇਣਾ ਅਸੀਂ ਬੁਰਜਾਂ ਫਾਟਕ ਤੇ। ਉਹ ਜਦੋਂ ਵੀ ਆਉਂਦੇ ਆ ਵੋਟਾਂ ਲੈਣ ਲੱਗੇ ਤੇ ਸਾਰੇ ਮਹੱਲੇ 'ਚ ਉਹਨਾਂ ਦੇ ਨੁਮਾਇੰਦੇ ਫਿਰਦੇ ਰਹੇ ਆ, ਬਟ ਹੁਣ ਜਦੋਂ ਵੀ ਆਉਂਦੇ ਉਹਨਾਂ ਦੀ ਕੋਈ ਖਾਸ ਗੱਲ ਆ, ਉਹ ਸਿਰਫ ਚਿੱਟੇ ਵਾਲਿਆਂ ਦੇ ਮਹੱਲੇ 'ਚ ਜਾ ਕੇ ਖੜੋਂਦੇ ਆ। ਜੋ ਕਰਦੇ ਉੱਥੇ ਜਾ ਕੇ ਕਰਦੇ, ਸਾਡੇ ਮਹੱਲੇ ਵਾਸੀਆਂ ਨੂੰ ਕੋਈ ਪਤਾ ਨਹੀਂ ਹੁੰਦਾ, ਨਾ ਸਾਡੇ ਮਹੱਲੇ ਵਾਸੀਆਂ 'ਚ ਕੋਈ ਜਾਂਦਾ ਹੈ। ਜੇ ਕੋਈ ਸਹਾਇਤਾ ਦੇਣ ਆਉਂਦੇ ਤੇ 10-10 ਹਜ਼ਾਰ ਚਿੱਟੇ ਵਾਲਿਆਂ ਦੇ ਮਹੱਲੇ 'ਚ ਦੇ ਕੇ ਜਾਂਦੇ ਆ। ਜੋ ਕੁਝ ਵੀ ਹੈ, ਪਿੱਛੇ ਜੇ ਅਸੀਂ ਵੇਖਿਆ ਸੀ, ਸੁਣਿਆ ਸੀ ਵੀ ਮੰਤਰੀ ਮੈਡਮ ਆਏ ਆ, ਇਹਨਾਂ ਨੂੰ ਕਹਿਣ ਵਾਸਤੇ ਵੀ ਚਿੱਟਾ ਬੰਦ ਕਰ ਦਿਓ, ਇਹਨਾਂ ਨੂੰ ਸੋਹਾਂ ਸੋਹਾਂ ਪਵਾ ਕੇ ਗਏ ਸੀ, ਵਿੱਚੋਂ 10-15 ਦਿਨ ਚਿੱਟਾ ਬੰਦ ਰਿਹਾ, ਉਸ ਤੋਂ ਬਾਅਦ ਚਿੱਟਾ ਰੈਗੂਲਰ ਚੱਲ ਰਿਹਾ ਪਿਛਲੇ 4 ਸਾਲਾਂ ਦਾ। ਕੋਈ ਗਿਆ ਨਹੀਂ ਜੀ। ਇੱਕ ਇੱਧਰਲੇ ਪਾਸੇ ਕੈਮਰੇ ਲੱਗੇ, ਸਾਡੇ ਵੀ ਘਰੇ ਕੈਮਰੇ ਲੱਗੇ ਉੱਥੇ, ਸਾਡੇ ਕੈਮਰਿਆਂ ਦੇ ਥੱਲੋਂ ਦੀ ਘੱਟੋ ਘੱਟ ਕੋਈ 10,000 ਲੋਕ ਸਵੇਰੇ ਸ਼ਾਮੀ ਜਿਹੜੇ ਉਹ ਚਿੱਟਾ ਲੈਣ ਜਾਂਦੇ, 10,000 ਦੇ ਨੇੜੇ।
ਮੋਦੀ ਸਰਕਾਰ ਦੇ ਵੱਲੋਂ ਪੇਸ਼ ਕੀਤਾ ਗਿਆ ਬਿੱਲ 2025 ਇਸ ਵੇਲੇ ਚਰਚਾ ਦੇ ਵਿੱਚ ਹੈ ਅਤੇ ਇਸ ਬਿੱਲ ਦਾ ਖਰੜਾ ਵੀ ਪੇਸ਼ ਕੀਤਾ ਜਾ ਚੁੱਕਿਆ ਹੈ। ਕਿਸਾਨਾਂ ਤੇ ਬਿਜਲੀ ਮੁਲਾਜ਼ਮਾਂ ਦੇ ਵੱਲੋਂ ਲਗਾਤਾਰ ਇਹਨਾਂ ਬਿੱਲਾਂ ਦਾ ਵਿਰੋਧ ਕੀਤਾ ਜਾ ਰਿਹਾ ਹੈ। ਇਸ ਤਹਿਤ ਅੱਜ ਮੋਗਾ ਵਿਖੇ ਭਾਰਤੀ ਕਿਸਾਨ ਯੂਨੀਅਨ ਦੇ ਵੱਲੋਂ ਮੀਟਿੰਗ ਕੀਤੀ ਗਈ। ਇਸ ਦੌਰਾਨ ਬਿਜਲੀ ਸੋਧ ਬਿੱਲ ਦਾ ਵਿਰੋਧ ਕਰਦਿਆਂ ਐਲਾਨ ਕੀਤਾ ਗਿਆ ਕਿ ਜੇਕਰ ਇਸ ਖਰੜੇ ਵਿੱਚ ਬਦਲਾਅ ਨਾ ਹੋਇਆ ਤਾਂ ਵੱਡਾ ਸੰਘਰਸ਼ ਉਲੀਕਿਆ ਜਾਵੇਗਾ। ਮੀਟਿੰਗ ਨੂੰ ਸੰਬੋਧਨ ਕਰਦਿਆਂ ਭਾਰਤੀ ਕਿਸਾਨ ਯੂਨੀਅਨ ਦੇ ਪੰਜਾਬ ਪ੍ਰਧਾਨ ਹਰਜਿੰਦਰ ਸਿੰਘ ਲੱਖੋਵਾਲ ਦਾ ਕਹਿਣਾ ਹੈ ਕਿ ਕੇਂਦਰ ਸਰਕਾਰ ਦੀਆਂ ਪਾਲਿਸੀਜ਼ ਸਿੱਧੇ ਤੌਰ ਤੇ ਕਿਸਾਨਾਂ ਦੇ ਹਿੱਤਾਂ ਨੂੰ ਨੁਕਸਾਨ ਪਹੁੰਚਾ ਰਹੀਆਂ ਹਨ। ਪੰਜਾਬ ਸਰਕਾਰ ਵੀ ਕੇਂਦਰ ਦੀਆਂ ਪਾਲਿਸੀਜ਼ ਨੂੰ ਅੱਗੇ ਵਧਾ ਰਹੀ ਹੈ, ਜੋ ਕਿ ਪੰਜਾਬ ਦੇ ਕਿਸਾਨਾਂ ਦੇ ਨਾਲ ਧੋਖਾ ਹੈ। ਉਹਨਾਂ ਦਾ ਕਹਿਣਾ ਹੈ ਕਿ ਬਿਜਲੀ ਸੋਧ ਬਿੱਲ ਲਾਗੂ ਹੋਣ ਨਾਲ ਜਿੱਥੇ ਕਿਸਾਨਾਂ ਤੇ ਵਿੱਤੀ ਬੋਝ ਪਵੇਗਾ, ਉੱਥੇ ਹੀ ਬਿੱਲ ਰਾਹੀਂ ਕਾਰਪੋਰੇਟ ਘਰਾਣਿਆਂ ਨੂੰ ਫਾਇਦਾ ਪਹੁੰਚਾਇਆ ਜਾਵੇਗਾ। ਕਿਸਾਨਾਂ ਮੁਤਾਬਿਕ ਜਿਸ ਦਿਨ ਇਹ ਬਿੱਲ ਲਿਆਂਦਾ ਜਾਵੇਗਾ। ਉਸ ਤੋਂ ਅਗਲੇ ਦਿਨ ਹੀ ਕਾਲੇ ਦਿਨ ਵਜੋਂ ਮਨਾਉਂਦੇ ਹੋਏ 3 ਘੰਟੇ ਤੱਕ ਰੇਲਾਂ ਰੋਕੀਆਂ ਜਾਣਗੀਆਂ ਤੇ 3 ਘੰਟੇ ਲਈ ਹੀ ਟੋਲ ਪਲਾਜ਼ੇ ਵੀ ਫ੍ਰੀ ਕੀਤੇ ਜਾਣਗੇ। ਇਸ ਦੇ ਨਾਲ ਹੀ ਕਾਲੀਆਂ ਝੰਡੀਆਂ ਵੀ ਲਗਾਈਆਂ ਜਾਣਗੀਆਂ। ਨਾਲ ਹੀ ਕਿਸਾਨਾਂ ਦੇ ਵੱਲੋਂ ਬੀਜ ਸੋਧ ਬਿੱਲ ਦਾ ਵੀ ਵਿਰੋਧ ਕੀਤਾ ਜਾਵੇਗਾ। ਉਹਨਾਂ ਦਾ ਕਹਿਣਾ ਹੈ ਕਿ ਜੇਕਰ ਸਰਕਾਰ ਨੇ ਬੀਜ ਬਿੱਲ ਸੋਧ ਵੀ ਪਾਸ ਕੀਤਾ ਤਾਂ 30 ਦਸੰਬਰ ਤੋਂ 4 ਜਨਵਰੀ ਤੱਕ ਕਿਸਾਨਾਂ ਦੇ ਵੱਲੋਂ ਰੋਸ ਪ੍ਰਗਟਾਇਆ ਜਾਵੇਗਾ। ਪਿੰਡਾਂ ਦੇ ਵਿੱਚ ਲਾਮਬੰਦੀ ਕਰਕੇ ਗੇਟ ਰੈਲੀਆਂ ਕੀਤੀਆਂ ਜਾਣਗੀਆਂ, ਮੋਟਰਸਾਈਕਲ ਰੈਲੀ ਕੱਢੀ ਜਾਵੇਗੀ। ਇਸ ਦੇ ਨਾਲ ਹੀ ਜੇਕਰ ਸਰਕਾਰ ਫਿਰ ਵੀ ਨਾ ਮੰਨੀ ਤਾਂ 16 ਜਨਵਰੀ ਨੂੰ ਐਸਡੀਐਮ ਦਫ਼ਤਰਾਂ ਦਾ ਘਿਰਾਓ ਕਰਕੇ ਵੱਡੇ ਸਮਾਗਮ ਕਰਕੇ ਵਿਰੋਧ ਕੀਤਾ ਜਾਵੇਗਾ। ਬਠਿੰਡਾ ਅਦਾਲਤ ਦੇ ਵਿੱਚ ਕਿਸਾਨਾਂ ਦੇ ਵਿਰੋਧ ਪ੍ਰਦਰਸ਼ਨ ਤੇ ਟਿੱਪਣੀਆਂ ਕਰਨ ਵਾਲੀ ਕੰਗਨਾ ਰਣੌਤ ਦੇ ਖਿਲਾਫ ਦਾਇਰ ਮਾਨਹਾਨੀ ਦੇ ਮਾਮਲੇ ਵਿੱਚ ਅੱਜ ਅਦਾਲਤ ਦੇ ਵਿੱਚ ਸੁਣਵਾਈ ਹੋਈ ਹੈ। ਹਾਲਾਂਕਿ ਇਸ ਪੇਸ਼ੀ ਦੌਰਾਨ ਕੰਗਨਾ ਰਣੌਤ ਪੇਸ਼ ਨਹੀਂ ਹੋਈ ਹੈ। ਫਿਲਹਾਲ ਇਸ ਮਾਮਲੇ ਸੰਬੰਧੀ ਅਗਲੀ ਸੁਣਵਾਈ 5 ਜਨਵਰੀ 2026 ਨੂੰ ਹੋਵੇਗੀ। ਦੱਸ ਦਈਏ ਕਿ ਕੰਗਨਾ ਰਣੌਤ ਦੇ ਵੱਲੋਂ ਉਸ ਦੇ ਵਕੀਲ ਨੇ ਅਦਾਲਤ ਦੇ ਵਿੱਚ ਪੇਸ਼ ਹੋਣ ਤੋਂ ਛੋਟ ਲਈ ਅਰਜ਼ੀ ਦਾਇਰ ਕੀਤੀ ਸੀ। ਬਠਿੰਡਾ ਅਦਾਲਤ ਨੇ ਅਰਜ਼ੀ ਸਵੀਕਾਰ ਕਰਕੇ ਇੱਕ ਹੋਰ ਤਰੀਕ ਦੇ ਦਿੱਤੀ ਹੈ। ਦਿੱਲੀ ਦੀ ਗਵਰਨਰਸ਼ਿਪ ਨਾਲ ਚੱਲਦੀ ਆਮ ਆਦਮੀ ਪਾਰਟੀ ਦੇ ਵਿਧਾਇਕ ਕੁਲਦੀਪ ਸਿੰਘ ਧਾਲੀਵਾਲ ਨੇ ਅੱਜ ਪ੍ਰੈਸ ਕਾਨਫਰੰਸ ਦੌਰਾਨ ਕਾਂਗਰਸੀ ਮੈਂਬਰ ਪਾਰਲੀਮੈਂਟ ਸੁਖਜਿੰਦਰ ਰੰਧਾਵਾ ਤੇ ਸਿਆਸੀ ਹਮਲਾ ਕੀਤਾ ਹੈ। ਉਹਨਾਂ ਕੈਪਟਨ ਅਮਰਿੰਦਰ ਸਿੰਘ ਦੀ ਤਾਰੀਫ ਕਰਨ ਤੇ ਸੁਖਜਿੰਦਰ ਰੰਧਾਵਾ ਨੂੰ ਘੇਰਦੇ ਹੋਏ ਕਿਹਾ ਕਿ ਜਦੋਂ 2021 ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਨੂੰ ਮੁੱਖ ਮੰਤਰੀ ਦੇ ਅਹੁਦੇ ਤੋਂ ਹਟਾਇਆ ਗਿਆ, ਉਸ ਵੇਲੇ ਕੈਪਟਨ ਅਮਰਿੰਦਰ ਸਿੰਘ ਦਾ ਵਿਰੋਧ ਕਰਨ ਵਾਲੇ ਧੜੇ ਦੀ ਅਗਵਾਈ ਵੀ ਸੁਖਜਿੰਦਰ ਸਿੰਘ ਰੰਧਾਵਾ ਦੇ ਵੱਲੋਂ ਹੀ ਕੀਤੀ ਗਈ ਸੀ। ਉਹਨਾਂ ਦਾ ਕਹਿਣਾ ਹੈ ਕਿ ਸੁੱਖੀ ਰੰਧਾਵਾ ਦੱਸਣ ਕਿ ਕੈਪਟਨ ਅਮਰਿੰਦਰ ਸਿੰਘ ਉਸ ਸਮੇਂ ਸਹੀ ਸਨ ਜਾਂ ਅੱਜ ਸਹੀ ਹਨ। ਉਹਨਾਂ ਦਾ ਕਹਿਣਾ ਹੈ ਕਿ ਕੈਪਟਨ ਅਮਰਿੰਦਰ ਸਿੰਘ ਅਤੇ ਸੁਖਜਿੰਦਰ ਸਿੰਘ ਰੰਧਾਵਾ ਦੋਵੇਂ ਹੀ ਜ਼ੁਬਾਨ ਦੇ ਪੱਕੇ ਨਹੀਂ ਹਨ।
ਇਹੀ ਸੁੱਖੀ ਰੰਧਾਵਾ ਜਿਹੜਾ ਖੁਦ ਮੁੱਖ ਮੰਤਰੀ ਬਣਨਾ ਚਾਹੁੰਦਾ ਸੀਗਾ, ਔਰ ਇੰਨੇ ਕੁ ਦੋਸ਼ ਲਾਉਂਦੇ ਸੀ, ਉਹ ਸਭ ਤੋਂ ਅੱਗੇ ਹੀ ਇਹ ਦੋਸ਼ ਲਾਉਣ ਵਾਲੇ ਮਾਝਾ ਬ੍ਰਿਗੇਡ ਜਿਹੜੀ ਸੀਗੀ, ਔਰ ਸੁੱਖੀ ਉਹਦੀ ਅਗਵਾਈ ਕਰ ਰਿਹਾ ਸੀ ਕਿਉਂਕਿ ਕਿ ਚੀਫ ਮਿਨਿਸਟਰ ਦੀ ਦੌੜ ਦੇ ਵਿੱਚ ਸੀਗਾ। ਸੋ ਅੱਜ ਮੈਨੂੰ ਲੱਗਦਾ ਕਿ ਸੁੱਖੀ ਰੰਧਾਵਾ ਜੀ ਦਾ ਜਿਹੜਾ ਬਿਆਨ ਹੈ, ਮੈਂ ਤਾਂ ਪੋਲੀਟੀਕਲ ਐਂਗਲ ਤੋਂ ਹੀ ਸੋਚ ਸਕਦਾ, ਮੈਨੂੰ ਲੱਗਦਾ ਕਿ ਸੁੱਖੀ ਜੀ ਆਪ ਵੀ ਕਿਤੇ ਨਾ ਕਿਤੇ ਬੀਜੇਪੀ ਜਾਣਾ ਚਾਹੁੰਦੇ। ਇਹਨਾਂ ਦਾ ਆਪਣਾ ਵੀ ਕਿਤੇ ਨਾ ਕਿਤੇ ਇਹਨਾਂ ਨੂੰ ਲੱਗਦਾ ਕਿ ਕੈਪਟਨ ਤੋਂ ਬਿਨਾਂ ਗੱਲ ਨਹੀਂ ਬਣਨੀ। ਆਪ ਵੀ ਕਿਤੇ ਨਾ ਕਿਤੇ ਇਹਨਾਂ ਨੇ ਉਧਰ ਨੂੰ ਰਸਤਾ ਜਿਹੜਾ ਉਹ ਅਖਤਿਆਰ ਕੀਤਾ। ਸੁੱਖੀ ਰੰਧਾਵਾ ਜੀ ਪੰਜਾਬ ਦੇ ਲੋਕਾਂ ਨੂੰ ਦੱਸ ਸਕਦੇ ਕਿ ਕੈਪਟਨ ਨੇ ਜਿਹੜੀ ਜਿਹੜੀ ਜ਼ੁਬਾਨ ਕੀਤੀ, ਕੀ ਉਹ ਪੂਰੀ ਕੀਤੀ? ਕਿਹੜੀ ਗੱਲ ਦੇ ਪੱਕੇ ਕੈਪਟਨ ਸਾਹਿਬ, ਦੱਸਣ ਜਰਾ। ਕੈਪਟਨ ਅਮਰਿੰਦਰ ਸਿੰਘ ਦਾ ਖਾਨਦਾਨ ਜਦੋਂ ਮੁਗਲਾਂ ਦਾ ਰਾਜ ਸੀਗਾ, ਉਦੋਂ ਮੁਗਲਾਂ ਦੇ ਨਾਲ ਸੀਗੇ। ਕੈਪਟਨ ਅਮਰਿੰਦਰ ਦਾ ਖਾਨਦਾਨ ਜਦੋਂ ਅੰਗਰੇਜ਼ ਆਏ, ਉਦੋਂ ਅੰਗਰੇਜ਼ਾਂ ਨਾਲ ਹੋ ਗਏ। ਅੰਗਰੇਜ਼ਾਂ ਦੇ ਨਾਲ ਉਦੋਂ ਅੰਗਰੇਜ਼ਾਂ ਦੇ ਨਾਲ ਮਜ਼ੇ ਲੈਂਦੇ ਰਹੇ।
ਧਨ ਦੌਲਤ ਇਕੱਠੀ ਕੀਤੀ। ਦੇਸ਼ ਦੀ ਆਜ਼ਾਦੀ ਤੋਂ ਬਾਅਦ ਜਦੋਂ ਕਾਂਗਰਸ ਆਈ ਤੇ ਕੈਪਟਨ ਅਮਰਿੰਦਰ ਸਿੰਘ ਦਾ ਪਰਿਵਾਰ ਕਾਂਗਰਸ ਦੇ ਵਿੱਚ, ਕਾਂਗਰਸ ਦੇ ਨਾਲ ਹੋ ਗਿਆ। ਸੱਤਾ ਦੇ ਨਾਲ ਰਹਿੰਦੇ ਆ ਕੈਪਟਨ ਅਮਰਿੰਦਰ ਸਿੰਘ, ਬਿਨਾਂ ਸੱਤਾ ਤੋਂ ਨਹੀਂ ਰਹਿੰਦੇ। ਉਹ ਕਿਹੜੀ ਗੱਲ ਦੇ ਪੱਕੇ ਆ ਜੀ? ਔਰ ਅੱਜ ਬੀਜੇਪੀ ਦੇ ਨਾਲ ਉਹਨਾਂ ਦਾ ਪਰਿਵਾਰ, ਉਹਨਾਂ ਦੀ ਧੀ, ਉਹਨਾਂ ਦੀ ਪਤਨੀ ਅੱਜ ਬੀਜੇਪੀ ਦੇ ਨਾਲ ਤੁਰੇ ਫਿਰਦੇ ਆ।
ਤੇ ਉਧਰ ਕੈਪਟਨ ਅਮਰਿੰਦਰ ਸਿੰਘ ਦੇ ਕਾਂਗਰਸ ਵਿੱਚ ਵਾਪਸੀ ਦੀਆਂ ਚੱਲ ਰਹੀਆਂ ਚਰਚਾਵਾਂ ਵਿਚਕਾਰ ਪਰਨੀਤ ਕੌਰ ਦਾ ਵੱਡਾ ਬਿਆਨ ਵੀ ਸਾਹਮਣੇ ਆਇਆ। ਪਰਨੀਤ ਕੌਰ ਦਾ ਕਹਿਣਾ ਹੈ ਕਿ ਇਹ ਸਭ ਅਫਵਾਹਾਂ ਅਤੇ ਸਿਰਫ ਕਹਿਣ ਦੀਆਂ ਹੀ ਗੱਲਾਂ ਹਨ। ਕੈਪਟਨ ਅਮਰਿੰਦਰ ਸਿੰਘ ਇਸ ਵੇਲੇ ਜਿਹੜੀ ਪਾਰਟੀ ਵਿੱਚ ਹਨ, ਉਹ ਉੱਥੇ ਹੀ ਰਹਿਣਗੇ, ਉਹ ਕਿਸੇ ਹੋਰ ਪਾਰਟੀ ਦੇ ਵਿੱਚ ਨਹੀਂ ਜਾ ਰਹੇ ਹਨ। ਇਸ ਦੇ ਨਾਲ ਹੀ ਪਰਨੀਤ ਕੌਰ ਨੇ ਬੀਤੇ ਦਿਨੀ ਹੋਈਆਂ ਡਿਸਟ੍ਰਿਕਟ ਕੌਂਸਲ ਚੋਣਾਂ ਅਤੇ ਬਲਾਕ ਕਮੇਟੀ ਦੀਆਂ ਚੋਣਾਂ ਤੇ ਵੀ ਆਪਣਾ ਪੱਖ ਰੱਖਿਆ।
ਕੋਈ ਨਿੱਘ ਹੈ ਨਹੀਂ ਔਰ ਕੈਪਟਨ ਸਾਹਿਬ ਜਿੱਥੇ ਬੈਠੇ ਆ ਉੱਥੇ ਹੀ ਨੇ। ਇਸ 'ਚ ਕੋਈ ਜ਼ਿਆਦਾ ਜ਼ਰੂਰਤ ਨਹੀਂ ਕੋਈ ਸਵਾਲ ਜਵਾਬ ਕਰਨ ਦਾ। ਉਹਨਾਂ ਨੇ ਇਹ ਨਹੀਂ ਕਿਹਾ ਕਿ ਮੈਂ ਜਾ ਰਿਹਾ, ਬੀਜੇਪੀ ਦੇ ਵਿੱਚ ਨੇ, ਬੀਜੇਪੀ ਦੇ ਵਿੱਚ ਰਹਿਣਗੇ। ਇੱਕ ਸਟੇਟਮੈਂਟ ਵੀ ਆ ਗਈ ਹੈ। ਇਹਨਾਂ ਨੇ ਕਾਗਜ਼ ਦਰਜ ਨਹੀਂ ਕਰਨ ਦਿੱਤੇ। ਸਰੇਆਮ ਜਿਸ ਤਰ੍ਹਾਂ ਮਿਊਨਿਸਪਲ ਇਲੈਕਸ਼ਨ ਦੇ ਵਿੱਚ ਕਾਗਜ਼ ਫਾੜੇ ਇਹਨਾਂ ਨੇ, ਬਾਹਰ ਫਾੜੇ, ਜਿਸ ਤਰ੍ਹਾਂ ਉਹ ਇਨਸਟਰਕਸ਼ਨਸ ਜਿਹੜੇ ਵੀਡੀਓ 'ਚ ਆਏ ਸੀ ਕਿ ਅੰਦਰ ਨਾ ਕਰਨਾ, ਬਾਹਰ ਹੀ ਕਰ ਲੈਣਾ ਜੋ ਵੀ ਕਰਨਾ ਹੈ, ਉਹ ਇਹਨਾਂ ਨੇ ਕੰਮ ਵੱਡੇ ਪੱਧਰ ਤੇ ਕੀਤਾ। ਔਰ ਸਾਡੇ ਭਾਰਤੀ ਜਨਤਾ ਪਾਰਟੀ ਵੱਲੋਂ ਜਿਹੜੇ 39 ਬਲਾਕ ਸੰਮਤੀ ਦੇ ਮੈਂਬਰ ਸੀਗੇ, ਉਹਨਾਂ ਵਿੱਚੋਂ ਸਾਡੇ 38 ਮੈਂਬਰ, 38 ਜਿਹੜੇ ਮੈਂਬਰ ਸੀਗੇ, ਉਹਨਾਂ ਨੇ ਸਾਰੇ ਇਕੱਠੇ ਹੋ ਕੇ ਇੱਕ ਦਿਨ ਦੇ ਵਿੱਚ ਹੀ ਫਾਈਲ ਕਰਨੇ ਸੀ। ਉਹਨਾਂ ਵਿੱਚੋਂ ਇੱਕ ਦਾ ਵੀ ਇਹਨਾਂ ਨੇ ਕਾਗਜ਼ ਐਕਸੈਪਟ ਨਹੀਂ ਹੋਣ ਦਿੱਤਾ। ਉਹ ਕਿਸ ਤਰ੍ਹਾਂ ਕਿ ਇਹਨਾਂ ਨੂੰ ਅੰਦਰ ਹੀ ਨਹੀਂ ਵੜਨ ਦਿੱਤਾ। ਇਸ ਦੇ ਬਾਵਜੂਦ ਕਿ ਡੀਸੀ ਨੇ ਟੈਲੀਫੋਨ ਕੀਤੇ, ਐਸਡੀਐਮ ਨੇ ਟੈਲੀਫੋਨ ਕੀਤੇ, ਸਾਡੇ ਗਗਰੌਲੀ ਜੀ ਨਾਲ ਗੱਲ ਹੋਈ, ਹਰਮੇਸ਼ ਨਾਲ ਗੱਲ ਹੋਈ, ਸਾਰਿਆਂ ਨਾਲ ਗੱਲ ਹੋਈ। ਇਹ ਮੌਕੇ ਦੇ ਪ੍ਰਧਾਨ ਨੇ, ਉੱਥੇ ਹਲਕਾ ਇੰਚਾਰਜ ਨਾਲ ਵੀ ਗੱਲ ਹੋਏ। ਕਹਿੰਦੇ ਜੀ ਤੁਸੀਂ ਅੰਦਰ ਕਰ ਦਿਓ, ਅਸੀਂ ਕਰ ਕਹਿੰਦੇ ਜੀ ਤੁਸੀਂ ਅੰਦਰ ਕਰ ਦਿਓ, ਅਸੀਂ ਕਰ ਲਾਂਗੇ। ਇਹਨਾਂ ਨੇ ਬੜੀ ਮੁਸ਼ਕਿਲ ਦੇ ਨਾਲ 3 ਵਜੇ ਤੋਂ ਪਹਿਲੇ, 2:30 ਵਜੇ, ਪੌਣੇ ਤੇ 2 ਵਜੇ ਦੇ ਬਾਅਦ ਸਾਰਿਆਂ ਨੂੰ ਆਪਣੀ ਆਪਣੀ ਸਥਾਨ ਦੇ ਅੰਦਰ ਕਰਤਾ, ਪ੍ਰੈਮਿਸਿਸ ਦੇ ਵਿੱਚ। ਇਹ ਨਹੀਂ ਕਿ ਉਹਨਾਂ ਨੂੰ ਅੰਦਰ, ਪਰ ਉਹਨਾਂ ਨੂੰ ਅੰਦਰ ਦਰਵਾਜ਼ੇ ਦੇ ਅੰਦਰ ਜਾਣ ਨਹੀਂ ਦਿੱਤਾ। ਔਰ ਤੁਸੀਂ ਇਹ ਬਲੀਵ ਕਰੋ ਕਿ 38 ਦੇ 38, ਇੱਕ ਬਲਾਕ ਸੰਮਤੀ ਦਾ ਇਹਨਾਂ ਨੇ ਐਕਸੈਪਟ ਨਹੀਂ ਕੀਤਾ ਕਾਗਜ਼।
ਪੰਜਾਬ ਕਾਂਗਰਸ ਦੇ ਵੱਲੋਂ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਪਟੀਸ਼ਨ ਦਾਇਰ ਕੀਤੀ ਗਈ, ਜਿਸ ਦੇ ਵਿੱਚ ਉਹਨਾਂ ਨੇ ਡਿਸਟ੍ਰਿਕਟ ਕੌਂਸਲ ਅਤੇ ਪੰਚਾਇਤ ਕਮੇਟੀ ਚੋਣਾਂ ਲਈ ਗਿਣਤੀ ਪ੍ਰੋਸੈਸ ਦੀ ਵੀਡੀਓਗ੍ਰਾਫੀ ਕਰਨ ਦੀ ਮੰਗ ਕੀਤੀ ਹੈ। ਦਰਅਸਲ ਪਟੀਸ਼ਨ ਦੇ ਵਿੱਚ ਪੰਜਾਬ ਕਾਂਗਰਸ ਨੇ ਮੰਗ ਕੀਤੀ ਕਿ ਪੰਜਾਬ ਦੇ ਵਿੱਚ 17 ਦਸੰਬਰ ਨੂੰ ਹੋਣ ਵਾਲੀਆਂ ਡਿਸਟ੍ਰਿਕਟ ਕੌਂਸਲ ਅਤੇ ਪੰਚਾਇਤ ਕਮੇਟੀ ਚੋਣਾਂ ਲਈ ਗਿਣਤੀ ਪ੍ਰੋਸੈਸ ਦੀ ਵੀਡੀਓਗ੍ਰਾਫੀ ਕੀਤੀ ਜਾਵੇ। ਪਟੀਸ਼ਨ ਦੇ ਵਿੱਚ ਇਹ ਵੀ ਕਿਹਾ ਗਿਆ ਕਿ ਇਹਨਾਂ ਚੋਣਾਂ ਵਿੱਚ ਵੱਡੇ ਪੱਧਰ ਤੇ ਹੇਰਾਫੇਰੀ ਹੋਈ ਹੈ, ਜਿਸ ਨਾਲ ਪੂਰੀ ਚੋਣ ਤੇ ਗੰਭੀਰ ਸਵਾਲ ਖੜੇ ਹੁੰਦੇ ਨੇ। ਦੱਸ ਦਈਏ ਕਿ ਇਸ ਪਟੀਸ਼ਨ ਤੇ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਭਲਕੇ ਸੁਣਵਾਈ ਕਰੇਗਾ। ਦੱਸ ਦਈਏ ਕਿ ਰਾਜ ਚੋਣ ਕਮਿਸ਼ਨ ਦੇ ਵੱਲੋਂ 5 ਜ਼ਿਲ੍ਹਿਆਂ ਦੇ ਕੁਝ ਥਾਵਾਂ ਤੇ ਚੋਣਾਂ ਮੁੜ ਕਰਵਾਉਣ ਦੇ ਹੁਕਮ ਵੀ ਦਿੱਤੇ ਗਏ ਨੇ। ਖਬਰ ਜਲੰਧਰ ਤੋਂ ਹੈ, ਜਿੱਥੇ ਪ੍ਰਾਈਵੇਟ ਸਕੂਲਾਂ ਨੂੰ ਬੰਬ ਦੇ ਨਾਲ ਉਡਾਉਣ ਦੀਆਂ ਧਮਕੀਆਂ ਮਿਲ ਰਹੀਆਂ ਹਨ। ਜਿਵੇਂ ਹੀ ਸਕੂਲ ਐਡਮਿਨਿਸਟ੍ਰੇਸ਼ਨ ਨੂੰ ਧਮਕੀ ਭਰਿਆ ਫੋਨ ਆਇਆ, ਤੁਰੰਤ ਪੁਲਿਸ ਨੂੰ ਸੂਚਿਤ ਕੀਤਾ ਗਿਆ। ਕਈ ਸਕੂਲਾਂ ਨੂੰ ਤੁਰੰਤ ਖਾਲੀ ਕਰਵਾ ਲਿਆ ਗਿਆ। ਪੁਲਿਸ ਮੌਕੇ ਤੇ ਤੈਨਾਤ ਹੈ ਅਤੇ ਤਲਾਸ਼ੀ ਮੁਹਿੰਮ ਸ਼ੁਰੂ ਕੀਤੀ ਗਈ ਹੈ। ਪਹਿਲਾਂ ਅੰਮ੍ਰਿਤਸਰ ਦੇ ਪ੍ਰਾਈਵੇਟ ਸਕੂਲਾਂ ਨੂੰ ਵੀ ਇਸੇ ਤਰ੍ਹਾਂ ਧਮਕੀਆਂ ਮਿਲੀਆਂ ਸਨ, ਪਰ ਇਸ ਤਰ੍ਹਾਂ ਦਾ ਕੁਝ ਨਹੀਂ ਮਿਲਿਆ।
हमारा पीरियड लगा था, उन्होंने लाइट सारी ऑफ करके हमें नीचे बुला लिया कि कहते कोई इलेक्ट्रिकल इशू है। उसके बाद फिर छुट्टी हो गई तो कहते आपको 10:45 बजे करीब नीचे बुला लिया था हमें।
कि क्या कहा, कोई धमकी भी आई है?
नहीं, ये नहीं बताया उन्होंने, बस ये बताया कि इलेक्ट्रिकल इशू है कोई।
सभी को एक साथ छुट्टी की?
हाँ जी, सभी को एक साथ।
स्कूल में स्कूल पुलिस बहुत आ रखी है।
हाँ जी, पुलिस भी आई थी, उसके बाद हमें बताया नहीं, उसके बाद छुट्टी हो गई।
कोई चेकिंग करने की टीमें भी आई हैं? कोई डॉग वगैरह की टीम आई है अंदर?
नहीं।
ਕੋਈ ਪ੍ਰੋਬਲਮ ਹੈ ਕਿਸੇ ਕਿਸਮ ਦੀ ਛੋਟੇ ਸਰਕਲ ਦੀ। ਬਾਕੀ ਬਾਈ ਦੇ ਵੇ ਇੱਥੇ ਕਹਿੰਦੇ ਵੀ ਮੇਲ ਆਈ ਕੋਈ ਇਹੋ ਜਿਹੀ ਸਕੂਲ ਦੀ, ਹੁਣ ਦੇਖਦੇ ਆ ਕੀ ਬਣਦਾ।
ਬੱਚੇ ਤੁਸੀਂ ਲੈ ਲਏ?
ਬੱਚੇ ਬਸ ਰਿਸੀਵ ਕਰਨ ਲੱਗੇ ਜੀ ਥੋੜੀ ਦੇਰ ਨੂੰ।
ਕੋਈ ਹੋਰ ਮੈਸੇਜ ਮੁਸੇਜ ਕੁਝ?
ਬਸ ਮੈਸੇਜ ਇਦਾਂ ਜੀ, ਅਫਵਾਹ ਜਾਂ ਜੋ ਵੀ ਹੈ, ਪਰ ਕਹਿਣ ਦਾ ਭਾਵ ਇਹ ਗਲਤ ਹੈਗਾ ਜੋ ਵੀ ਹੈਗਾ। ਬੱਚੇ ਦੀ ਪੜ੍ਹਾਈ ਦਾ ਵੀ ਨੁਕਸਾਨ ਹੋ ਰਿਹਾ, ਨਾਲੋਂ ਨਾਲ ਐਗਜ਼ਾਮ ਹੈਗੇ ਬੱਚਿਆਂ ਦੇ।
ਸੋ ਫਿਲਹਾਲ ਦੇ ਲਈ ਪੰਜਾਬ ਨਿਊਜ਼ ਵਿੱਚ ਇੰਨਾ ਹੀ। ਮੈਨੂੰ ਦਿਓ ਆਗਿਆ, ਧੰਨਵਾਦ।